ਖੱਟੜਾ ਸਾਹਿਬ, ਤੁਸੀਂ ਅੱਜ ਕੱਲ੍ਹ ਬੜੀਆਂ Interview ਦੇ ਰਹੇ ਜੀ। ਤੁਸੀਂ ਬੜਾ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਜੇ ਕਿ ਤੁਹਾਨੂੰ ਸਿੱਖੀ ਦਾ ਬਹੁਤ ਦਰਦ ਹੈ, ਪਰ ਮੈਂ ਤੁਹਾਡਾ ਪਿਛੋਕੜ ਜਿਹੜਾ ਆ ਉਹ ਸਿੱਖ ਸੰਗਤ ਦੇ ਸਾਹਮਣੇ ਰੱਖਣਾ ਚਾਹੁੰਦਾ ਹਾਂ। ਦੇਖੋ, ਇਹ 'ਚ ਕੋਈ ਦੋ ਰਾਵਾਂ ਨਹੀਂ ਗੀਆਂ ਕਿ ਖਾੜਕੂਵਾਦ ਦੇ ਸਮੇਂ ਬੜੇ ਨਿਰਦਈ ਅਫਸਰ ਹੋਏ ਨੇ। ਕੋਈ ਵਿਰਲਾ ਹੀ ਹੋਊਗਾ ਜਿਹੜਾ ਸਿੱਖ ਨੌਜਵਾਨਾਂ ਦੇ ਖੂਨ ਤੋਂ ਬਚਿਆ ਹੋਊਗਾ, ਪਰ ਜੇ ਸੁਮੇਧ ਸੈਣੀ, ਅਜੀਤ ਸਿੰਘ ਸੰਧੂ, ਪਰਮਜੀਤ ਗਿੱਲ ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਬੁੱਚੜ ਬਣ ਚੁੱਕੇ ਸੀ, ਤੇ ਉਹਨਾਂ ਬੁੱਚੜਾਂ ਚੋਂ ਖੱਟੜਾ ਸਾਹਿਬ ਤੁਸੀਂ ਵੀ ਇੱਕ ਸੀਗੇ। ਔਰ ਤੁਸੀਂ 1992, 93, 94 ਚ ਮਾਝੇ ਦੇ ਅੰਦਰ ਜਿਹੜਾ ਬਾਰਡਰ ਏਰੀਆ ਹੈ, ਉਹਦੇ ਵਿੱਚ ਜਿਹੜਾ ਸਭ ਤੋਂ ਵੱਧ ਖਾੜਕੂਵਾਦ ਤੋਂ ਪ੍ਰਭਾਵਿਤ ਸੀਗਾ, ਬਟਾਲੇ 'ਚ, ਤਰਨਤਾਰਨ 'ਚ, ਮਜੀਠੇ 'ਚ ਬਤੌਰ ਐਸਐਸਪੀ ਤਾਇਨਾਤ ਰਹੇ ਸੀ। ਔਰ ਮੈਨੂੰ ਯਾਦ ਹੈ ਕਿ ਉਸ ਸਮੇਂ ਦੌਰਾਨ ਹਰੇਕ ਜ਼ਿਲ੍ਹੇ ਦੇ ਵਿੱਚ ਰੋਜ਼ਾਨਾ ਹੀ ਚਾਰ ਪੰਜ ਸਿੱਖ ਨੌਜਵਾਨਾਂ ਨੂੰ ਪਹਿਲਾਂ ਤੇ ਥਾਣਿਆਂ 'ਚ ਕੋਹਿਆ ਜਾਂਦਾ ਸੀ ਤੇ ਫਿਰ ਗੋਲੀਆਂ ਮਾਰ ਕੇ ਝੂਠੇ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ ਜਾਂਦਾ ਸੀਗਾ। ਤੇ ਤੁਹਾਡੇ ਵੱਲੋਂ ਦਾਅਵਾ ਕੀਤਾ ਜਾਂਦਾ ਸੀਗਾ ਕਿ ਮੁਕਾਬਲਾ ਹੋਇਆ। ਹੋਏ ਨੇ ਮੁਕਾਬਲੇ, ਸੱਚੇ ਵੀ ਹੋਏ ਨੇ, ਪਰ 100 ਚੋਂ ਇੱਕ, 99 ਮੁਕਾਬਲੇ ਜਿਹੜੇ ਨੇ ਉਹ ਝੂਠੇ ਹੋਏ ਨੇ। ਤੇ ਗਿਣਤੀ ਤੁਸੀਂ ਆਪ ਕਰ ਲਿਆ ਜੇ ਕਿ ਕਿੰਨਾ ਲੰਬਾ ਸਮਾਂ ਤੁਸੀਂ ਐਸਐਸਪੀ ਲੱਗੇ ਰਹੇ, ਕਿੰਨੇ ਸਾਲ ਲੱਗੇ ਰਹੇ। ਤੇ ਰੋਜ਼ਾਨਾ ਦੀ ਮੈਂ ਕਹਿੰਦਾ ਕਿ ਪੰਜ ਦੀ ਐਵਰੇਜ ਵੀ ਲਾ ਲਓ ਤੇ ਹਜ਼ਾਰਾਂ ਸਿੱਖ ਨੌਜਵਾਨ ਬਣਦੇ ਨੇ ਜਿਨ੍ਹਾਂ ਦੇ ਅਜੇ ਮੁੱਛਾਂ ਵੀ ਨਹੀਂ ਸੀ ਆਈਆਂ, ਜਾਂ ਮੁੱਛ ਫੁੱਟਦੀ ਸੀ ਜਾਂ ਨਿੱਕੀ ਨਿੱਕੀ ਦਾੜ੍ਹੀ ਫੁੱਟਦੀ ਸੀਗੀ, ਉਹ ਤੁਹਾਡੇ ਪਹਿਲੋਂ ਕਹਿਰ ਦੇ ਤਸ਼ੱਦਦ ਦੇ ਸ਼ਿਕਾਰ ਹੋਏ ਤੇ ਫਿਰ ਤੁਸਾਂ ਪਿੱਠ 'ਚ ਗੋਲੀ ਮਾਰ ਕੇ ਉਹਨਾਂ ਨੂੰ ਸ਼ਹੀਦ ਕਰਤਾ। ਮੇਰੇ ਪਿੰਡ ਦਾ ਇੱਕ ਲੜਕਾ ਸੁਰਜੀਤ ਸਿੰਘ ਕਾਲਾ, ਉਹਨੂੰ ਤੁਹਾਡੀ ਪੁਲਿਸ ਚੁੱਕਦੀ ਹੈ, ਤਸ਼ੱਦਦ ਕਰਦੀ ਅੰਤਾਂ ਦਾ, ਕੁਝ ਦਿਨ ਵੱਖ-ਵੱਖ ਥਾਣਿਆਂ 'ਚ ਰੱਖ ਕੇ ਤੇ ਇੱਕ ਸਿੱਖ ਨੌਜਵਾਨ ਨੂੰ ਹੋਰ ਨਾਲ ਲੈ ਕੇ ਤੇ 30 ਅਕਤੂਬਰ 1993 ਨੂੰ ਤੁਹਾਡਾ ਉਸ ਸਮੇਂ ਦਾ ਐਸਐਚਓ ਵਲਟੋਹਾ ਸੀਤਾਰਾਮ, ਉਹ ਗੋਲੀਆਂ ਮਾਰ ਕੇ ਕਿ ਮੁਕਾਬਲੇ 'ਚ ਮਾਰੇ ਗਏ ਨੇ ਤੇ ਲਾਸ਼ਾਂ ਜਿਹੜੀਆਂ ਪੱਟੀ ਹਸਪਤਾਲ 'ਚ ਮੁਰਦਾ ਘਰ 'ਚ ਸੁੱਟ ਜਾਂਦਾ ਕਿ ਕਰ ਦਿਓ ਪੋਸਟਮਾਰਟਮ।
ਤੇ ਹੁੰਦਾ ਕੀ ਹੈ ਕਿ ਜਿਹੜੇ ਪੋਸਟਮਾਰਟਮ ਕਰਨ ਵਾਲੇ ਜਦੋਂ ਕਮਰੇ 'ਚ ਵੜਦੇ ਨੇ ਤੇ ਉਹਨਾਂ ਨੂੰ ਇੱਕ ਸਰੀਰ ਦੇ ਵਿੱਚ ਹਰਕਤ ਨਜ਼ਰ ਆਉਂਦੀ ਹੈ ਤੇ ਭੜਥੂ ਪੈ ਜਾਂਦਾ ਹੈ, ਰੌਲਾ ਪੈ ਜਾਂਦਾ ਆ। ਉਸ ਸਿੱਖ ਨੌਜਵਾਨ ਨੂੰ ਉੱਥੋਂ ਕੱਢ ਕੇ ਤੇ ਡਾਕਟਰ ਦਇਆ ਦਿਖਾਉਂਦੇ ਹੋਏ ਉਹਦਾ ਇਲਾਜ ਸ਼ੁਰੂ ਕਰ ਦਿੰਦੇ ਨੇ। ਔਰ ਤੁਹਾਡੀ ਪੁਲਿਸ ਨੂੰ ਜਦੋਂ ਪਤਾ ਲੱਗਦਾ ਹੈ ਤੇ ਪੁਲਿਸ ਜਿਹੜਾ ਐਸਐਚਓ ਵਲਟੋਹਾ ਆ, ਲੁੰਗੀ ਦੇ ਵਿੱਚ ਤੇ ਬਨੈਣ ਦੇ ਵਿੱਚ ਆਪਣੀ ਟੀਮ ਲੈ ਕੇ ਤੁਰੰਤ ਉੱਥੇ ਪਹੁੰਚਦਾ ਆ ਤੇ ਬੈੱਡ ਤੇ ਪਏ ਉਸ ਮੇਰੇ ਪਿੰਡ ਦੇ ਸਿੱਖ ਨੌਜਵਾਨ ਨੂੰ, ਜਿਹਦੀ ਛੋਟੀ ਛੋਟੀ ਦਾੜ੍ਹੀ ਸੀ ਅਜੇ, ਸਰਜੀਤ ਸਿੰਘ ਕਾਲੇ ਨੂੰ, ਜਿਹਨੂੰ ਗਲੂਕੋਜ਼ ਲੱਗਾ ਸੀ, ਆਕਸੀਜਨ ਲੱਗੀ ਸੀ ਤੇ ਡਾਕਟਰ ਇਲਾਜ ਕਰ ਰਹੇ ਸੀ, ਤੇ ਤੁਸੀਂ ਗਲੂਕੋਜ਼ ਨੂੰ ਐਂ ਮਾਰਦੇ ਜੇ, ਆਕਸੀਜਨ ਨੂੰ ਐਂ ਮਾਰਦੇ ਜੇ, ਉਹਨੂੰ ਚੁੱਕਦੇ ਜੇ ਤੇ ਡਾਕਟਰ ਤੁਹਾਨੂੰ ਰੋਕਦੇ ਆ ਤੇ ਡਾਕਟਰਾਂ ਨੂੰ ਧੱਕੇ ਮਾਰ ਕੇ ਤੁਸੀਂ ਚੁੱਕ ਕੇ ਲੈ ਜਾਂਦੇ ਜੇ। ਤੁਹਾਡੇ ਜਿਹੜੇ ਪੁਲਿਸ ਅਧਿਕਾਰੀ ਸੀ ਸੀਤਾਰਾਮ ਵਰਗੇ। ਔਰ ਹੁੰਦਾ ਕੀ ਹੈ ਕਿ ਉੱਥੋਂ ਚੁੱਕ ਕੇ ਲੈ ਜਾਂਦੇ ਆ ਤੇ ਥੋੜੀ ਦੂਰ ਜਾ ਕੇ ਉਹਨੂੰ ਫਿਰ ਗੋਲੀਆਂ ਮਾਰ ਕੇ ਲਿਆਣ ਕੇ ਮੁਰਦਾ ਘਰ 'ਚ ਸੁੱਟ ਕੇ ਕਹਿੰਦੇ ਕਿ ਪੋਸਟਮਾਰਟਮ ਕਰਵਾਉਣਾ, ਆ ਲਓ ਕਰੋ ਪੋਸਟਮਾਰਟਮ। ਮੇਰਾ ਖਿਆਲ ਹੈ ਕਿ ਘਟਨਾਵਾਂ ਹੋਰ ਵੀ ਇਸ ਤੋਂ ਦਿਲ ਕੰਬਾਊ ਪੰਜਾਬ 'ਚ ਉਸ ਸਮੇਂ ਵਾਪਰੀਆਂ ਹੋਣਗੀਆਂ, ਪਰ ਇਹ ਹਿਰਦੇ ਵੇਦਕ ਘਟਨਾ ਜਿਹੜੀ ਹੈ ਪੰਜਾਬ 'ਚ ਵਾਪਰੀ ਤੇ ਉਸ ਸਮੇਂ ਤੁਸੀਂ ਐਸਐਸਪੀ ਤਰਨਤਾਰਨ ਸੀਗੇ, ਇਹ ਤੁਹਾਡੇ ਹੁਕਮ ਤੇ ਹੋਇਆ। ਤੁਸੀਂ ਦੱਸੋ ਕਿਸ ਕਾਨੂੰਨ ਦੇ ਤਹਿਤ ਇਹ ਕਾਰਵਾਈ ਹੋਈ? ਭਾਵੇਂ ਕਿ ਸ਼ਾਬਾਸ਼ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਉਹ ਦਰਦਨਾਕ ਸੀਨ ਦੇਖਿਆ ਸੀਗਾ ਤੇ ਉਹਨਾਂ ਨੇ ਐਸਐਚਓ ਦੇ ਵਿਰੁੱਧ ਕਾਰਵਾਈ ਕਰਵਾਈ, ਗਵਾਹੀਆਂ ਦਿੱਤੀਆਂ ਤੇ ਉਹਨੂੰ ਸਜ਼ਾ ਹੋਈ, ਪਰ ਸਜ਼ਾ ਦੇ ਅਸਲੀ ਹੱਕਦਾਰ ਤੇ ਤੁਸੀਂ ਜੇ, ਜਿਹਦੇ ਹੁਕਮ ਤੇ ਸਭ ਕੁਝ ਹੋਇਆ। ਔਰ ਮੈਂ ਇੱਕ ਇਹ ਗੱਲ ਜ਼ਰੂਰ ਕਹੂੰਗਾ ਕਿ ਤੁਸੀਂ ਇਕੱਲੇ ਸਿੱਖ ਨੌਜਵਾਨ ਸ਼ਹੀਦ ਹੀ ਨਹੀਂ ਕੀਤੇ, ਤੁਸੀਂ ਸਿੱਖ ਨੌਜਵਾਨਾਂ ਤੇ ਅੰਤਾਂ ਦਾ ਤਸ਼ੱਦਦ ਵੀ ਢਾਇਆ ਹੈ। ਗੈਰ ਕਾਨੂੰਨੀ ਹਿਰਾਸਤ 'ਚ ਰੱਖ ਕੇ ਕੋਈ 2 ਦਿਨ, 4 ਦਿਨ, 5 ਦਿਨ, ਹਫ਼ਤਾ ਨਹੀਂ, ਮਹੀਨਿਆਂ ਬੱਧੀ, 6-6 ਮਹੀਨੇ, 8-8 ਮਹੀਨੇ ਵੱਖ-ਵੱਖ ਥਾਣਿਆਂ 'ਚ ਤੁਸੀਂ ਰੱਖਦੇ ਸੀ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ ਸੀ। ਤੇ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ, ਜਿਨ੍ਹਾਂ ਨੇ ਆਪਣੇ ਸਾਥੀ ਭਾਈ ਸੁਖਦੇਵ ਸੁੱਖਾ ਦੇ ਨਾਲ ਜਨਰਲ ਵੈਦਿਆ ਨੂੰ ਉਹਦੇ ਜਿਹੜੇ ਕਰਮਾਂ ਦੀ ਸਜ਼ਾ ਦਿੱਤੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਨ ਦੀ, ਤੇ ਫਾਂਸੀ ਦੇ ਨਾਲ ਸ਼ਹੀਦ ਹੋ ਗਏ ਸੀ, ਉਹਨਾਂ ਦੇ ਵੱਡੇ ਭਾਈ ਨੂੰ ਤੁਸੀਂ ਚੁੱਕਿਆ ਤੇ 6 ਮਹੀਨੇ ਵੱਖ-ਵੱਖ ਥਾਣਿਆਂ 'ਚ ਰੱਖ ਕੇ ਅੰਤਾਂ ਦਾ ਤਸ਼ੱਦਦ ਕੀਤਾ ਤੇ ਉਹਨੂੰ ਪੁਲਿਸ ਵਾਲੇ ਵੀ ਝੇਡਾਂ ਕਰਦੇ ਹੁੰਦੇ ਸੀ, ਪਤਾ ਨਹੀਂ ਤੇਰਾ ਨੰਬਰ ਕਿੱਦਣ ਲੱਗਣਾ ਹੈ।
ਤੇਰੇ ਦਿਨ ਵੱਧਦੇ ਹੀ ਜਾਂਦੇ ਆ। ਤੇ ਅਖੀਰ ਉਹਦੇ ਪਰਿਵਾਰ ਦੇ ਹਿੰਮਤ ਦਾ ਸਦਕਾ ਤੇ ਸਾਥ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਯਤਨਾਂ ਸਦਕਾ ਭੁਪਿੰਦਰ ਸਿੰਘ ਗਦਲੀ ਜਿਹੜਾ ਹੈ, ਉਹ 6 ਮਹੀਨੇ ਤੁਹਾਡੇ ਤਸ਼ੱਦਦ ਦੇ ਚੁੰਗਲ ਦੇ ਵਿੱਚੋਂ ਰਿਹਾ ਹੋਇਆ, ਜਿਹਨੇ Video ਵੀ ਪਾਈ ਹੈ। ਕਿ ਕਹਾਣੀਆਂ ਬੜੀਆਂ ਨੇ ਤੁਹਾਡੀਆਂ, ਬਹੁਤ ਕਹਾਣੀਆਂ ਨੇ। ਤੁਹਾਡੇ ਹੀ ਪੁਲਿਸ ਅਫਸਰਾਂ ਨੇ, ਉਸ ਸਮੇਂ ਦੇ ਪੱਤਰਕਾਰਾਂ ਨੇ, ਉਸ ਸਮੇਂ ਦੇ ਪੀੜਤਾਂ ਨੇ ਮੈਨੂੰ ਦੱਸਿਆ।